ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਖੜ੍ਹੇ ਹਾਂ ਜੀ ਦਰਿਆ ਦੇ ਕੰਢੇ ਤੇ, ਤੇ ਪਾਣੀ ਕਾਫੀ ਘੱਟ ਆ, ਕੰਢੇ ਨਾਲੋਂ ਛੇ ਸੱਤ ਫੁੱਟ ਡਾਊਨ ਚੱਲਦਾ ਪਿਆ ਹਜੇ। ਕਹਿੰਦੇ ਆ ਛੱਡਿਆ ਆ, ਕੋਈ ਕਹਿੰਦਾ ਪੰਤਾਲੀ ਸੌ ਕਿਊਸਕ ਛੱਡਿਆ, ਕੋਈ ਕਹਿੰਦਾ ਪੰਤਾਲੀ ਹਜ਼ਾਰ ਛੱਡਿਆ। ਨਾ ਤਾਂ ਪੰਤਾਲੀ ਸੌ ਦਾ ਹੀ ਕੋਈ ਖਤਰਾ ਤੇ ਨਾ ਪੰਤਾਲੀ ਹਜ਼ਾਰ ਦਾ ਹੀ ਖਤਰਾ ਆ। ਖਤਰਾ ਉਦੋਂ ਹੁੰਦਾ ਜਦੋਂ ਪੰਤਾਲੀ ਹਜ਼ਾਰ ਨੂੰ ਦਸ ਨਾਲ ਗੁਣਾ ਕਰਕੇ ਛੱਡਦੇ ਆ, ਫਿਰ ਤੋੜਦਾ ਬੰਨ੍ਹ, ਜੋ ਬਿਆਸਾ ਵਿੱਚ ਹੋ ਰਿਹਾ। ਤੇ ਬਾਕੀ ਪਤਾ ਲੱਗਿਆ ਕਿ ਸਤਲੁਜ 'ਚ ਪਾਣੀ ਛੱਡਿਆ ਆ, ਛੱਡਿਆ ਕਿੰਨਾ ਆ ਉਹਦੀ ਪੂਰੀ ਜਾਣਕਾਰੀ ਨਹੀਂ ਹੈ। ਸ਼ਾਇਦ ਟਵਾਣਾ ਜੀ ਕਹਿੰਦੇ ਸੀ ਪੰਤਾਲੀ ਸੌ ਛੱਡਿਆ। ਇੰਨਾ ਪਾਣੀ ਤੇ ਕੋਈ ਜ਼ਿਆਦਾ ਨਹੀਂ ਦਰਿਆ ਵਾਸਤੇ, ਕਿਉਂਕਿ ਜੇ ਛੇ ਫੁੱਟ ਡਾਊਨ ਚੱਲਦਾ ਪਿਆ ਵਾ, ਇਹ ਭਰ ਕੇ ਵੀ ਚੱਲੇ ਤਾਂ ਕੋਈ ਗੱਲ ਨਹੀਂ, ਖਤਰਾ ਨਹੀਂ ਹੁੰਦਾ ਕੋਈ ਵੀ। ਚਾਲੀ ਪੰਜਾਹ ਹਜ਼ਾਰ ਕਿਊਸਕ ਦੇ ਅੰਦਰ ਅੰਦਰ ਪਾਣੀ ਨਿਕਲ ਜਾਂਦਾ ਆ। ਹੁਣ ਤਿੰਨ ਦਿਨਾਂ ਦਾ ਪਾਣੀ ਥੱਲੇ ਚੱਲਦਾ ਪਿਆ ਇਹਦਾ, ਤਿੰਨਾਂ ਦਿਨਾਂ ਦਾ ਇਕੱਠਾ ਕਰਕੇ ਛੱਡਣਗੇ ਤੇ ਫੇਰ ਤਾਂ ਆਪੇ ਹੀ ਬਾਹਰ ਆਏਗਾ।